ਮੰਮੀ, ਤੁਸੀਂ ਭਾਬੀ 'ਚ ਕੀ ਦੇਖਿਆ? ਰੰਗ ਜਮੇ ਹੀ ਕਾਲਾ ਪਿਆ। ਤੁਹਾਨੂੰ ਪਸੰਦ ਕਿਵੇਂ ਆ ਗਈ ਭਾਬੀ? ਮੈਂ ਦੇਖੋ ਇੰਨੀ ਸੋਹਣੀ ਆ ਹੈ।
ਕੀ ਕਰੀਏ ਪੁੱਤ ਫੇਰ, ਰੰਗ ਹੀ ਕਾਲਾ ਏ। ਮੁੰਡੇ ਦੇ ਕਿਹੜਾ ਪਸੰਦ ਦੀ।
ਅੱਛਾ ਜੀ।
ਇਹ ਤਾਂ ਤੇਰੇ ਪਿਓ ਦੀ ਦਾੜ੍ਹੀ ਰੱਖੀ ਐ ਇੱਕ, ਚੱਲ ਕੰਮ ਕਾਰ ਕਰਦੀ ਐ।
ਮੈਂ ਤਾਂ ਆਪਣੇ ਵਾਸਤੇ ਵਧੀਆ ਮੁੰਡਾ ਲੱਭੂੰਗੀ, ਨਾਲ ਮੈਂ ਸੋਹਣੀ ਸੁਨੱਖੀ ਆ, ਦੇਖ ਲਾ।
ਹਾਂ,
ਰੱਬਾ, ਥੋੜਾ ਜਿਹਾ ਰੰਗ ਮੈਨੂੰ ਵੀ ਗੋਰਾ ਦੇ ਦਿੰਦਾ ਹੈਂ। ਇੱਥੇ ਸਾਰੀ ਦਿਹਾੜੀ ਕੰਮ ਕਰਦੇ ਆ। ਮੇਰੇ ਤਾਂ ਸੱਸ ਵੀ ਗੋਰੀ, ਨਣਦ ਵੀ ਗੋਰੀ। ਇੱਥੇ ਗੋਰਿਆਂ ਨੂੰ ਸਲਾਮਾਂ ਨੇ, ਕੰਮ ਨੂੰ ਕੀ ਸਲਾਮਾਂ ਨੇ, ਸਾਰੀ ਦਿਹਾੜੀ ਕੰਮ ਕਰਦੀ ਹਾਂ।
ਮੰਮੀ, ਭਾਬੀ ਕੀ ਕਰਨ ਲੱਗੀ ਹੁਣ?
ਕਰਦੀ ਹੋਊਗੀ ਉੱਥੇ ਪੇਕਿਆਂ ਨੂੰ ਫੋਨ, ਹੋਰ ਕੀ ਕਰਨ।
ਕੱਦੀ ਉਹਨੂੰ ਕਿਹਾ ਹੋਇਆ ਚਾਹ ਬਣਾਉਣ ਲਈ, ਚਾਹ ਵੀ ਨਹੀਂ ਬਣਾ ਕੇ ਲੈ ਕੇ ਆਈ।
ਲੈ, ਉਹਦਾ ਤਾਂ ਫੋਨ ਹੀ ਨਹੀਂ ਮੁੱਕਦੇ ਸਾਰੀ ਦਿਹਾੜੀ, ਕਦੇ ਕਿਸੇ ਨੂੰ ਲਾ ਲੈਂਦੀ ਆ, ਕਦੇ ਕਿਸੇ ਨੂੰ ਲਾ ਲੈਂਦੀ ਆ।
ਭਾਬੀ ਸਾਰੀ ਦਿਹਾੜੀ ਫੋਨ ਤੇ ਲੱਗੀ ਰਹਿੰਦੀ ਆ, ਕੰਮ ਨਹੀਂ ਡੱਕਾ ਤੋੜਦੀ ਹੈਗੀ।
ਰੱਖ ਦੇ ਇੱਥੇ ਚਾਹ, ਦੋ ਘੰਟੇ ਹੋ ਮਗਰੋਂ ਚਾਹ ਲੈ ਕੇ ਆਈ ਐ।
ਕੱਦਾ ਭਾਬੀ ਤੈਨੂੰ ਕਿਹਾ ਹੋਇਆ ਚਾਹ ਨੂੰ, ਕਿੰਨਾ ਟਾਈਮ ਚਾਹ ਨੂੰ ਲਾ ਦੇਣੇ ਹੋ? ਤੇ ਕੰਮ ਕਰ ਲਓ ਹੋਰ ਕੋਈ, ਰੋਟੀ ਬਣਾ ਲਓ। ਆ ਦੇਖ ਲੈ ਮੰਮੀ, ਕਿੰਨਾ ਟਾਈਮ ਲਾਤਾ ਚਾਹ ਨੂੰ। ਚਾਹ ਵੀ ਨਹੀਂ ਬਣਾਉਣੀ ਆਉਂਦੀ ਮੰਮੀ, ਦੇਖੀ ਕਾਲੀ ਪਈ ਆ ਚਾਹ ਜਮਾਂ ਹੀ।
ਆ ਜਾਣ ਦੇ, ਕਹਿ ਦਿੰਨੀ ਆ ਉਹਨੂੰ ਵੀ ਚਾਹ ਚੱਜ ਦੀ ਦੇ ਦਿਆ ਕਰ, ਠੰਡ ਆ, ਅਦਰਕ ਪਾ ਲਿਆ ਕਰ ਵਿੱਚ, ਇਲਾਇਚੀ ਪਾ ਲਿਆ ਕਰ।
ਕੁਛ ਨਹੀਂ ਕੁਛ ਨਹੀਂ ਪਾਉਂਦੀ ਮੰਮੀ ਭਾਬੀ।
ਇਲਾਇਚੀ ਪਾਈ ਹੈ ਕਿ ਨਹੀਂ? ਉਹਦੇ ਮਾਰ ਸਿਰ ਚ ਲਿਜਾ ਕੇ। ਗੱਲ ਸੁਣ ਰਾਜੀ, ਤੈਨੂੰ ਅੱਜ ਆਉਣਾ ਦੇਖਣੇ ਵਾਲਿਆਂ ਨੇ,
ਹਾਂ ਮੰਮੀ। ਠੀਕ ਹੈ।
ਤੇ ਮਾੜਾ ਮੋਟਾ ਭਾਬੀ ਤੋਂ ਕੰਮ ਸਿੱਖ ਲਿਆ ਕਰ। ਅੱਛਾ, ਬਗਾਨੇ ਘਰ ਜਾਣਾ, ਕਿਤੇ ਸਾਡੀ ਨਾ ਧੌਲੇ ਰਲਾ ਦੀ।
ਠੀਕ ਆ ਮੰਮੀ। ਠੀਕ ਹੈ, ਠੀਕ ਹੈ, ਸਿੱਖ ਲੂੰਗੀ ਮੈਂ ਕੰਮ, ਬਹੁਤ ਟਾਈਮ ਪਿਆ ਅੱਗੇ, ਸਹੁਰੇ ਘਰ ਜਾ ਕੇ ਸਿੱਖ ਲੂੰਗੀ।
ਤੂੰ ਕੰਮ ਨਹੀਂ ਕੋਈ ਕਰਦੀ, ਸੋਹਣੀ ਤਾਂ ਬਥੇਰੀ ਆਂ, ਤੈਨੂੰ ਰੂਪ ਦਾ ਹੀ ਗੁਮਾਨ।
ਮੈਨੂੰ ਕੋਈ ਨਾਪ ਕਰ ਦੂਗਾ, ਮੈਂ ਕੰਮ ਸਿੱਖ ਲੂੰਗੀ ਸਹੁਰੇ ਜਾ ਕੇ। ਕਰੀ ਜਾਵੇ ਭਾਬੀ ਦੇ ਸਿਰ ਤੇ ਐਸ਼ ਕਰਨੀ ਆ ਹੁਣ।
ਚੱਲ ਕੋਈ ਨਾ ਪੁੱਤ, ਮੈਂ ਵੀ ਨਹੀਂ ਤੈਨੂੰ ਕਦੇ ਕੰਮ ਨੂੰ ਲਾਇਆ ਹੈਗਾ।
ਕਰ ਲੂੰਗੀ ਮੰਮੀ।
ਨਮਸਤੇ ਆਂਟੀ ਜੀ, ਹੋਰ ਠੀਕ ਠਾਕ ਹੋ?
ਨਮਸਤੇ। ਠੀਕ ਹੈ ਬੇਟਾ, ਤੂੰ ਦੱਸ ਕਿਵੇਂ ਆਉਣੇ ਹੋਏ?
ਉਹ ਮੇਜਰ ਚਾਚੇ ਨੇ ਭੇਜਿਆ ਸੀਗਾ, ਆਪਣੀ ਰਾਜੀ ਦੀ ਦੱਸ ਪਾਈ ਸੀਗੀ।
ਰਾਜੀ ਦੀ ਦੱਸ ਪਾਈ ਤੀ।
ਹਾਂਜੀ। ਕਿੰਨਾ ਪੜ੍ਹੀ ਲਿਖੀ ਹੈ ਰਾਜੀ?
ਬੀਐਡ ਕੀਤੀ ਹੋਈ ਆ, ਸੋਹਣੀ ਬਹੁਤ ਆ ਮੇਰੀ ਕੁੜੀ।
ਅੱਛਾ ਜੀ, ਉਹ ਅੱਛਾ ਜੀ।
ਹਾਂ, ਤੈਨੂੰ ਪਸੰਦ ਕਰ ਲਈ?
ਹਾਂ ਜੀ, ਮੈਂ ਵੀ ਬੀ ਐਸ ਸੀ ਕੀਤੀ ਹੋਈ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਅਤੇ ਜੋਬ ਕਰਦਾ ਜੀ ਮੈਂ।
ਠੀਕ ਹੈ। ਰਾਜੀ,
ਹਾਂਜੀ ਮੰਮੀ।
ਨਮਸਤੇ ਜੀ।
ਇਹ ਮੁੰਡਾ ਤੈਨੂੰ ਦੇਖਿਆ ਹੋਇਆ।
ਠੀਕ ਹੈ ਜੀ।
ਅੱਛਾ, ਇਹ ਰਾਜੀ ਨੇ।
ਹਾਂਜੀ।
ਅੱਛਾ ਰਾਜੀ, ਕਿੰਨਾ ਪੜ੍ਹੇ ਹੋ ਤੁਸੀਂ?
ਬੀਐਡ ਕਰੀ ਹੋਈ ਹੈ ਜੀ।
ਕੋਰਸ ਵੀ ਕੀਤੇ ਹੋਏ ਨੇ?
ਕੋਰਸ ਵੀ ਕਰਿਆ ਹੋਇਆ ਜੀ।
ਵਧੀਆ, ਫਿਰ ਤਾਂ ਕੰਮ ਸਾਰਾ ਜਾਣਦੇ ਹੋ।
ਕੰਮ ਘਰ ਦਾ ਸਾਰਾ ਕਰ ਲੈਂਦੇ ਹਾਂ।
ਠੀਕ ਹੈ।
ਭਾਬੀ, ਤੁਹਾਨੂੰ ਕਿਹਨੇ ਕਿਹਾ ਸੀ ਪਾਣੀ ਲਿਆਉਣ ਲਈ? ਮੈਂ ਆਪੇ ਲੈ ਕੇ ਆ ਜਾਣਾ ਸੀ ਪਾਣੀ।
ਨਹੀਂ, ਇੱਕ ਮਿੰਟ ਜੀ। ਜੇ ਤੁਹਾਡੀ ਭਾਬੀ ਹੈ, ਮਤਲਬ ਕਿ ਇਹ ਭਾਬੀ ਨੇ ਤੁਹਾਡੇ?
ਹਾਂਜੀ।
ਨਹੀਂ, ਇਹ ਇਹ ਸਾਡੇ ਵਾਸਤੇ ਪਾਣੀ ਲੈ ਕੇ ਆਏ ਨੇ, ਤੁਸੀਂ ਇਹਨਾਂ ਨਾਲ ਵਿਤਕਰਾ ਨਾ ਕਰੋ। ਠੀਕ ਹੈ ਨਾ ਜੀ? ਇਹਨਾਂ ਦਾ ਰੰਗ ਰੂਪ ਸਾਫ਼ ਨਹੀਂ ਤਾਂ ਤੁਸੀਂ ਆਪਣੇ ਰੰਗ ਤੇ ਘਮੰਡ ਨਾ ਕਰੋ, ਆਪਣੇ ਦਿਲ ਸਾਫ਼ ਹੋਣਾ ਚਾਹੀਦਾ ਜੀ। ਤੇ ਅਮ, ਆਂਟੀ ਜੀ, ਮੈਨੂੰ ਸੌਰੀ, ਮੈਂ ਤੁਹਾਡੀ ਕੁੜੀ ਨੂੰ ਪਸੰਦ ਨਹੀਂ ਕਰਦਾ ਤੇ ਤੁਸੀਂ ਆਪਣੇ ਵਾਸਤੇ ਕੋਈ ਹੋਰ ਮੁੰਡਾ ਦੇਖਿਓ ਜੀ। ਮੈਨੂੰ ਇੱਦਾਂ ਦੀ ਕੁੜੀ ਨਹੀਂ ਚਾਹੀਦੀ ਹੈਗੀ।
ਇੰਨੀ ਪੜ੍ਹੀ ਲਿਖੀ ਸੀ, ਸੋਹਣੀ ਸੁਨੱਖੀ ਬਥੇਰੀ ਆ, ਮੈਨੂੰ ਮੁੰਡਾ ਜਵਾਬ ਕਿਵੇਂ ਦੇ ਗਿਆ? ਮੈਂ ਕੰਮ ਕਾਰ ਸਾਰਾ ਕਰਦੀ ਸੀ ਘਰ ਦਾ।
ਰਾਜੀ, ਤੂੰ ਮੂਡ ਕਿਉਂ ਖਰਾਬ ਕੀਤਾ? ਕੋਈ ਨਾ, ਜੇ ਮੁੰਡਾ ਜਵਾਬ ਦੇ ਗਿਆ, ਆਪਾਂ ਹੋਰ ਮੁੰਡਾ ਲੱਭ ਲਾਂਗੇ।
ਭਾਬੀ, ਮੈਂ ਤੇਰੇ ਨਾਲ ਕਿੰਨਾ ਮਾੜਾ ਸੋਚਦੀ ਰਹੀ, ਤੈਨੂੰ ਕਾਲਾ ਰੰਗ ਕਹਿੰਦੀ ਰਹੀ ਮੈਂ ਵੀ ਸੌਰੀ, ਗਲਤੀ ਹੋ।
ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਜੀ। ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਵੀ ਜ਼ਰੂਰ ਕਰਨਾ ਜੀ। Thank you.